ਥਾਣਾ ਮਹਿਲ ਕਲਾਂ ਦੀ ਪੁਲਿਸ ਨੇ ਰਾਤ ਵੇਲੇ ਖੇਤਾਂ ਦੀਆਂ ਮੋਟਰਾਂ ਤੋਂ ਤਾਰ ਚੋਰੀ ਕਰਨ ਵਾਲੇ ਇੱਕ ਗਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਨੇ ਮਹਿਲ ਕਲਾਂ ਦੇ ਆਸ-ਪਾਸ ਪਿੰਡਾਂ ਵਿੱਚ ਕਿਸਾਨਾਂ ਦੇ ਨੱਕ 'ਚ ਦਮ ਕੀਤਾ ਹੋਇਆ ਸੀ। ਪੁਲਿਸ ਪਾਰਟੀ ਨੇ ਇਸ ਗਰੋਹ ਦੇ ਕੋਲੋਂ ਲਗਭਗ ਪੰਜਾਹ ਕਿਲੋ ਤਾਰ ਵੀ ਬਰਾਮਦ ਕੀਤੀ। ਚੋਰੀ ਦਾ ਮੋਟਰਸਾਈਕਲ। ਐਸਐਚਓ ਨੇ ਦੱਸਿਆ ਕਿ ਇਹਨਾਂ ਤੋਂ ਰਿਮਾਂਡ ਦੇ ਦੌਰਾਨ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਹਨਾਂ ਦੋਸ਼ੀਆਂ ਤੇ ਪਹਿਲਾਂ ਵੀ ਕਈ ਦਿਨਾਂ ਦੇ ਮੁਕੱਦਮੇ ਦਰਜ ਹਨ। ਇਸ ਚੋਰ ਗਰੋਹ ਦੀ ਗ੍ਰਿਫਤਾਰੀ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਮਹਿਲ ਕਲਾਂ ਦੇ ਐਸਐਚਓ ਜਗਜੀਤ ਸਿੰਘ ਨੇ ਦੱਸਿਆ।
ਇਹ ਜੀ ਮਾਨਯੋਗ ਐਸਐਸਪੀ ਸ੍ਰੀ ਸੰਦੀਪ ਮਲਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜੋ ਮੋਟਰਾਂ ਤੋਂ ਕੇਬਲਾਂ ਚੋਰੀ ਹੁੰਦੀਆਂ ਸੀਗੀਆਂ ਰਾਤ ਨੂੰ, ਉਹਨਾਂ ਦੀ ਸਪੈਸ਼ਲ ਡਰਾਈਵ ਚਲਾਈ ਹੋਈ ਸੀ ਸਾਡੀ। ਇਸ ਦੇ ਆਧਾਰ ਤੇ ਹੀ ਅਸੀਂ ਨੌ ਆਪਣੇ ਤੇਰਾਂ ਤਰੀਕ ਨੂੰ, ਤੇਰਾਂ ਤੇ ਚੌਦਾਂ ਦੀ ਦਰਮਿਆਨੀ ਰਾਤ ਨੂੰ ਸਾਡੇ ਏਐਸਆਈ ਸੇਵਾ ਸਿੰਘ ਨਾਲ ਪੁਲਿਸ ਪਾਰਟੀ, ਇਹਨਾਂ ਨੂੰ ਕਿਸੇ ਮੁਖਬਰ ਨੇ ਇਤਲਾਹ ਦਿੱਤੀ ਸੀ ਵੀ ਕੁਛ ਜਿਹੜੇ ਤਾਰਾਂ ਕੇਬਲ ਚੋਰੀ ਕਰਨ ਵਾਲੇ ਨੇਗੇ, ਉਹ ਬੰਦੇ ਚੋਰੀ ਕਰਕੇ ਇੱਧਰ ਨੂੰ ਆ ਰਹੇ ਨੇ ਮਹਿਲ ਕਲਾਂ ਵੱਲ ਨੂੰ, ਜੇ ਤੁਸੀਂ ਨਾਕਾਬੰਦੀ ਕਰੋਗੇ ਤਾਂ ਵਧੀਆ ਰਿਕਵਰੀ ਹੋ ਸਕਦੀ ਆ। ਤਾਂ ਇਹਨਾਂ ਨੇ ਉੱਥੇ ਨਹਿਰ ਦੇ ਪੁਲ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਇਹਨਾਂ ਨੂੰ ਜਦੋਂ ਆ ਰਹੇ ਸੀਗੇ, ਇਹ ਤਿੰਨ ਦੋ ਬੰਦੇ ਸੀ ਮੋਟਰਸਾਈਕਲ ਤੇ, ਬੋਰਾ ਰੱਖਿਆ ਹੋਇਆ ਸੀ ਇਹਨਾਂ ਨੇ। ਇਹਨਾਂ ਨੂੰ ਰੋਕਿਆ ਤੋਂ ਜਦੋਂ ਰੋਕਣ ਤੇ ਹੀ ਇਹਨਾਂ ਨੇ ਨਾਂ ਪਤਾ ਪੁੱਛਿਆ ਤਾਂ ਇੱਕ ਨੇ ਆਪਣਾ ਨਾਂ ਕੁਲਦੀਪ ਰੁੜਕੇ ਦਾ, ਇੱਕ ਗੁਰਪ੍ਰੀਤ, ਦੋਨਾਂ ਦੇ ਆਪਣਾ ਨਾਂ ਦੱਸਿਆ। ਉਸ ਤੋਂ ਬਾਅਦ ਤਲਾਸ਼ੀ ਲਈ ਜਦੋਂ ਇਹਨਾਂ ਦੀ, ਤਾਂ ਇਹਨਾਂ ਨੂੰ ਉਹਦੇ ਬੋਰੇ ਵਿੱਚੋਂ ਘੱਟੋ ਘੱਟ ਵੀਹ ਕਿਲੋ ਤਾਰ ਬਰਾਮਦ ਹੋਈ, ਵੀਹ ਕਿਲੋ ਤਾਰ ਬਰਾਮਦ ਹੋਈ। ਤੇ ਉਸ ਤੋਂ ਬਾਅਦ ਇਹਨਾਂ ਦੀ ਅਰੈਸਟ ਪਾ ਕੇ ਕਿ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀਗਾ ਹਲਵਾਰੇ ਦਾ, ਉਹਨੂੰ ਨਾਮਜ਼ਦ ਕਰਕੇ ਵਿੱਚ ਉਹਨਾਂ ਨੂੰ ਵੀ ਗਾਹਾਂ ਦੀ ਅਰੈਸਟ ਪਾਈ ਗਈ ਹੈ। ਇਹ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਸੀਗੇ ਸਾਡੇ ਕੋਲੇ, ਜਿਨ੍ਹਾਂ ਦਾ ਅੱਜ ਪੁਲਿਸ ਰਿਮਾਂਡ ਖਤਮ ਹੁੰਦਾ, ਅੱਜ ਨੂੰ ਪੇਸ਼ ਕੀਤਾ ਜਾਊਗਾ।
ਸਰ, ਦੋਸ਼ੀਆਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਪਹਿਲਾਂ ਇਹਨਾਂ ਦੇ ਦੋ ਦੋ ਤਿੰਨ ਤਿੰਨ ਕਰੀਬ ਪਰਚੇ ਸਾਰੇ ਤੇ ਦਰਜ ਨੇਗੇ, ਕ੍ਰਿਮੀਨਲ ਟਾਈਪ ਦੇ ਬੰਦੇ ਨੇਗੇ। ਤੇ ਪੁੱਛਗਿੱਛ ਤੋਂ, ਬਰੀਕੀ ਦੀ ਪੁੱਛਗਿੱਛ ਤੋਂ ਪਤਾ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਿਆ ਜਿਹੜਾ ਮੋਟਰਸਾਈਕਲ ਹੈ ਵੀ ਚੋਰੀ ਦਾ।
ਠੀਕ ਹੈ ਜੀ।
ਕੋਈ ਹੋਰ ਬਰਾਮਦੀ ਤਾਂ ਨਹੀਂ ਜੀ ਤਾਰਾਂ ਜਾਂ ਮੋਟਰਸਾਈਕਲ ਤੋਂ ਬਿਨਾਂ ਜੀ?
ਉਸ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਗਾਹਾਂ ਤੀਹ ਕਿਲੋ ਬਰਾਮਦਗੀ ਇਹਨਾਂ ਤੋਂ ਹੋਰ ਹੋਈ ਹੈਗੀ। ਟੋਟਲ ਪੰਜਾਹ ਕਿਲੋ ਤਾਰ ਹੋ ਗਈ ਆ। ਹੋਰ ਵੀ ਇਹਨਾਂ ਤੋਂ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਗੀ, ਕਿਉਂਕਿ ਦਸ ਬਾਰਾਂ ਤਾਂ ਇਹ ਮੰਨ ਚੁੱਕੇ ਆ।
ਕਿਹੜੇ ਏਰੀਆ 'ਚ ਚੋਰੀ ਕਰਦੇ ਸੀਗੇ ਜੀ ਇਹ?
ਇਹ ਜ਼ਿਆਦਾਤਰ ਜੀ ਆਪਣੇ ਏਰੀਏ ਦੇ ਵਿੱਚ ਜਿਵੇਂ ਸਹਿਜੜਾ ਹੋਇਆ, ਮੋਮ ਹੋਇਆ, ਸਹੌਰ, ਗਹਿਲਾਂ, ਇਸੇ ਜ਼ਿਆਦਾਤਰ ਇਸੇ ਏਰੀਏ ਦੇ ਵਿੱਚ ਇਹ ਆਉਂਦੇ ਸੀਗੇ।
ਠੀਕ।